ਤਸਵੀਰਾਂ ਵਿੱਚ ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਿਹਾ ਇਹ ਹੈ ਪਿੰਡ ਫਲੀਆ ਵਾਲਾ ਦਾ ਸਾਬਕਾ ਸਰਪੰਚ ਗੁਰਜੰਟ ਸਿੰਘ ਜੰਟਾ ਅਤੇ ਉਸ ਦਾ ਇੱਕ ਹੋਰ ਸਾਥੀ, ਜਿਸ ਦੇ ਕੋਲੋਂ ਪੁਲਿਸ ਦੇ ਵੱਲੋਂ ਚਿੱਟਾ ਬਰਾਮਦ ਕੀਤਾ ਗਿਆ ਹੈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਕੱਲ ਜਦੋਂ ਸਥਾਨਕ ਪੁਲਿਸ ਦੇ ਵੱਲੋਂ ਡ੍ਰੀਮਜ਼ ਵਿਲਾ ਪੈਲਸ ਦੇ ਕੋਲ ਇਲਾਕੇ ਵਿੱਚ ਗਸ਼ਤ ਕੀਤੀ ਜਾ ਰਹੀ ਸੀ ਤਾਂ ਦੋ ਵਿਅਕਤੀ ਦਿਖਾਈ ਦਿੱਤੇ। ਜਦੋਂ ਪੁਲਿਸ ਵੱਲੋਂ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲੋਂ ਕਰੀਬ 52 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਦੇ ਮੁਤਾਬਕ ਉਕਤ ਆਰੋਪੀ ਪਿੰਡ ਫਲੀਆ ਵਾਲਾ ਦਾ ਸਰਪੰਚ ਵੀ ਰਹਿ ਚੁੱਕਿਆ ਹੈ, ਜਿਸ ਦੇ ਵੱਲੋਂ ਕਰੀਬ 2.5 ਸਾਲ ਸਰਪੰਚੀ ਵੀ ਕੀਤੀ ਗਈ ਹੈ। ਪੁਲਿਸ ਵੱਲੋਂ ਉਕਤ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਪੁਲਿਸ ਦੇ ਮੁਤਾਬਕ ਆਰੋਪੀਆਂ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਕੀ ਮਾਮਲਾ ਸੀ ਸਰ?
ਹਾਂਜੀ, ਕੱਲ ਗਸ਼ਤ ਦੇ ਸੰਬੰਧ ਚ ਰਵਾਨਾ ਸੀ ਜੀ ਤੇ ਜਦ ਪੁਲਿਸ ਪਾਰਟੀ ਡ੍ਰੀਮ ਵਿਲਾ ਮੰਨੇਵਾਲ ਰੋਡ ਤੇ ਪਹੁੰਚੀ, ਉੱਥੇ ਦੋ ਨੌਜਵਾਨ ਮੁੰਡੇ ਲੜਕੇ ਮਿਲੇ ਤੇ ਜਿਹਨੇ ਪੁੱਛਗਿੱਛ ਕਰਨ ਤੋਂ ਬਾਅਦ 52 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਤੇ ਉਹਨਾਂ ਤੇ ਮੁਕੱਦਮਾ ਨੰਬਰ 62 ਐਨਡੀਪੀਐਸ ਐਕਟ ਅਧੀਨ ਦਰਜ ਕੀਤਾ ਗਿਆ ਜੀ। ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹ ਕੌਣ ਸ਼ਖਸ ਹੈਗੇ, ਕਿੱਥੋਂ ਦੇ ਰਹਿਣ ਵਾਲੇ, ਪਤਾ ਲੱਗਾ ਜੀ?
ਇਹ ਇੱਕ ਤੇ ਗੁਰਜੰਟ ਸਿੰਘ ਜੰਟਾ, ਦੂਸਰਾ ਬਲਵਿੰਦਰ ਸਿੰਘ ਬਿੰਦੂ, ਤੇ ਦੋਨੇ ਪਿੰਡ ਫਲੀਆਂ ਵਾਲੇ ਦੇ ਰਹਿਣ ਵਾਲੇ ਜੀ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਵਗੈਰਾ ਹੈਗੇ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਐਨਡੀਪੀਐਸ ਦਾ ਕੋਈ ਮਾਮਲਾ ਦਰਜ ਨਹੀਂ ਹੈ ਜੀ। ਬਾਕੀ ਚੋਰੀ ਜਾਰੀਆਂ ਹੈ ਜੀ ਇਹਨਾਂ ਦੀ।
ਇਹ ਪਤਾ ਲੱਗਾ ਇੱਕ ਇਹਦੇ 'ਚ ਸਾਬਕਾ ਸਰਪੰਚ ਵੀ ਹੈ ਜੀ, ਸਰਪੰਚ ਵੀ ਰਹਿ ਚੁੱਕੇ?
ਹਾਂ, ਜਿਹੜਾ ਗੁਰਜੰਟ ਸਿੰਘ ਜੰਟਾ, ਇਹ ਸਾਬਕਾ ਸਰਪੰਚ ਹੈ ਜੀ, ਪਹਿਲਾਂ ਸਰਪੰਚ ਰਹਿ ਚੁੱਕਾ ਜੀ ਇਹ।
ਹੁਣ ਕਿੱਦਾਂ ਦੀ ਕਾਰਵਾਈ ਹੈ ਪੁਲਿਸ ਦੀ?
ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਬਰਾਮਦਗੀ ਹੋ ਚੁੱਕੀ ਹੈ ਜੀ, ਮੁਕੱਦਮਾ ਦਰਜ ਕੀਤਾ, ਪੇਸ਼ ਕਰ ਜਾ ਰਹੇ ਹਾਂ ਅਦਾਲਤ ਵਿੱਚ ਤੇ ਰਿਮਾਂਡ ਲੈ ਕੇ ਬਾਕੀ ਜੋ ਕੀ ਤੱਥ ਸਾਹਮਣੇ ਆਉਂਦੇ ਆ ਜੀ ਉਹ ਫਿਰ।
ਉਮੀਦ ਹੈਗੀ ਰਿਮਾਂਡ ਦੇ ਦੌਰਾਨ ਕਈ ਹੋਰ ਖੁਲਾਸੇ ਹੋ ਸਕਦੇ?
ਹਾਂਜੀ, ਹੁਣ ਬਿਲਕੁਲ ਉਮੀਦ ਹੈ ਜੀ।
ਕੀ ਮਾਮਲਾ ਸੀ ਸਰ?
ਹਾਂਜੀ, ਕੱਲ ਗਸ਼ਤ ਦੇ ਸੰਬੰਧ ਚ ਰਵਾਨਾ ਸੀ ਜੀ ਤੇ ਜਦ ਪੁਲਿਸ ਪਾਰਟੀ ਡ੍ਰੀਮ ਵਿਲਾ ਮੰਨੇਵਾਲ ਰੋਡ ਤੇ ਪਹੁੰਚੀ, ਉੱਥੇ ਦੋ ਨੌਜਵਾਨ ਮੁੰਡੇ ਲੜਕੇ ਮਿਲੇ ਤੇ ਜਿਹਨੇ ਪੁੱਛਗਿੱਛ ਕਰਨ ਤੋਂ ਬਾਅਦ 52 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਤੇ ਉਹਨਾਂ ਤੇ ਮੁਕੱਦਮਾ ਨੰਬਰ 62 ਐਨਡੀਪੀਐਸ ਐਕਟ ਅਧੀਨ ਦਰਜ ਕੀਤਾ ਗਿਆ ਜੀ। ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹ ਕੌਣ ਸ਼ਖਸ ਹੈਗੇ, ਕਿੱਥੋਂ ਦੇ ਰਹਿਣ ਵਾਲੇ, ਪਤਾ ਲੱਗਾ ਜੀ?
ਇਹ ਇੱਕ ਤੇ ਗੁਰਜੰਟ ਸਿੰਘ ਜੰਟਾ, ਦੂਸਰਾ ਬਲਵਿੰਦਰ ਸਿੰਘ ਬਿੰਦੂ, ਤੇ ਦੋਨੇ ਪਿੰਡ ਫਲੀਆਂ ਵਾਲੇ ਦੇ ਰਹਿਣ ਵਾਲੇ ਜੀ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਵਗੈਰਾ ਹੈਗੇ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਐਨਡੀਪੀਐਸ ਦਾ ਕੋਈ ਮਾਮਲਾ ਦਰਜ ਨਹੀਂ ਹੈ ਜੀ। ਬਾਕੀ ਚੋਰੀ ਜਾਰੀਆਂ ਹੈ ਜੀ ਇਹਨਾਂ ਦੀ।
ਇਹ ਪਤਾ ਲੱਗਾ ਇੱਕ ਇਹਦੇ 'ਚ ਸਾਬਕਾ ਸਰਪੰਚ ਵੀ ਹੈ ਜੀ, ਸਰਪੰਚ ਵੀ ਰਹਿ ਚੁੱਕੇ?
ਹਾਂ, ਜਿਹੜਾ ਗੁਰਜੰਟ ਸਿੰਘ ਜੰਟਾ, ਇਹ ਸਾਬਕਾ ਸਰਪੰਚ ਹੈ ਜੀ, ਪਹਿਲਾਂ ਸਰਪੰਚ ਰਹਿ ਚੁੱਕਾ ਜੀ ਇਹ।
ਹੁਣ ਕਿੱਦਾਂ ਦੀ ਕਾਰਵਾਈ ਹੈ ਪੁਲਿਸ ਦੀ?
ਹੁਣ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਬਰਾਮਦਗੀ ਹੋ ਚੁੱਕੀ ਹੈ ਜੀ, ਮੁਕੱਦਮਾ ਦਰਜ ਕੀਤਾ, ਪੇਸ਼ ਕਰ ਜਾ ਰਹੇ ਹਾਂ ਅਦਾਲਤ ਵਿੱਚ ਤੇ ਰਿਮਾਂਡ ਲੈ ਕੇ ਬਾਕੀ ਜੋ ਕੀ ਤੱਥ ਸਾਹਮਣੇ ਆਉਂਦੇ ਆ ਜੀ ਉਹ ਫਿਰ।
ਉਮੀਦ ਹੈਗੀ ਰਿਮਾਂਡ ਦੇ ਦੌਰਾਨ ਕਈ ਹੋਰ ਖੁਲਾਸੇ ਹੋ ਸਕਦੇ?
ਹਾਂਜੀ, ਹੁਣ ਬਿਲਕੁਲ ਉਮੀਦ ਹੈ ਜੀ।